ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਚਾਕਾਂ 'ਤੇ ਲੈਸ ਲਗਾਉਣਾ ਦੱਸਾਂਗੇ ਅਤੇ ਚਾਕ ਦੇ ਤਰੀਜਾਂ ਦੇ ਨਾਲ ਨਾਲ ਆਪਾਂ ਘੇਰੇ 'ਤੇ ਵੀ ਲੈਸ ਕਿੱਦਾਂ ਲਾਈਏ ਉਹ ਆਪਾਂ ਦੱਸਾਂਗੇ। ਅਤੇ ਸਭ ਤੋਂ ਪਹਿਲਾਂ ਮੈਂ ਕੀ ਕਰ ਲਿਆ ਵਾ, ਘੇਰੇ 'ਤੇ ਜਿੰਨਾ ਸਾਡਾ ਫੋਲਟ ਹੋਣਾ ਵਾ ਉੱਥੇ ਨਿਸ਼ਾਨ ਲਗਾ ਲਿਆ ਵਾ, ਠੀਕ ਹੈ ਜੀ। ਅਤੇ ਜਿੱਥੇ ਸਾਡਾ chaak ਬਣਿਆ ਉਹਦੇ ਤੋਂ ਲੈ ਕੇ ਨਿਸ਼ਾਨ ਤੱਕ ਮੈਂ ਇੱਕ ਲਾਈਨ ਖਿੱਚ ਲਈ ਹੈ, ਠੀਕ ਹੈ ਜੀ। ਇੱਥੇ ਆਪਾਂ ਲਾਵਾਂਗੇ lace. ਹਾਂਜੀ, ਲੈਸ ਮੈਂ ਇਹ ਵਾਲੀ ਲਗਾਉਣ ਲੱਗੀ ਹਾਂ, ਤੁਸੀਂ ਆਪਣੇ ਹਿਸਾਬ ਨਾਲ ਜਿਹੜੀ ਤੁਹਾਨੂੰ ਸੋਹਣੀ ਲੱਗੇ ਤੁਸੀਂ ਕੋਈ ਵੀ ਲਗਾ ਸਕਦੇ ਹੋ। ਅਤੇ ਇਹ ਲੈਸ ਨੂੰ ਮੈਂ ਰੱਖ ਲੈਣਾ ਵਾ ਇੱਦਾਂ ਕਰਕੇ ਪੁੱਠਾ, ਠੀਕ ਹੈ ਜੀ। ਜਿਹੜੀ ਕਮੀਜ਼ ਹੈ, ਜਿਹੜੀ ਸਾਡਾ ਜੈਂਪਰ ਹੋਊਗਾ, ਸ਼ਰਟ ਹੋਊਗੀ, ਉਹਨੂੰ ਆਪਾਂ ਰੱਖ ਲਾਂਗੇ ਸਿੱਧਾ, ਠੀਕ ਹੈ। ਸਿੱਧਾ ਕਰਕੇ ਇੱਦਾਂ ਸਿੱਧਾ ਰੱਖ ਲੈਣਾ ਅਤੇ ਲੈਸ ਨੂੰ ਆਪਾਂ ਰੱਖ ਲਾਂਗੇ ਪੁੱਠਾ। ਜਿੱਥੇ ਆਪਾਂ ਨਿਸ਼ਾਨ ਲਾਇਆ, ਜਿੱਥੇ ਸਾਡਾ chaak ਹੈ, ਇੱਥੇ ਨੂੰ ਆਪਾਂ ਲੈਸ ਰੱਖਾਂਗੇ। ਜਿੱਥੇ ਆਪਾਂ ਨਿਸ਼ਾਨ ਲਗਾਇਆ ਇੱਥੇ ਨੂੰ ਆਪਾਂ ਇੱਦਾਂ ਕਰਕੇ ਲੈਸ ਰੱਖ ਲੈਣੀ ਹੈ। ਅਤੇ ਹਾਂਜੀ, ਲੈਸ ਇੱਕ ਗੱਲ ਦਾ ਜ਼ਰੂਰ ਧਿਆਨ ਰੱਖਿਓ, ਲੈਸ ਪੁੱਠੀ ਹੀ ਰੱਖਣੀ ਹੈ ਤੁਸੀਂ। ਥੋੜ੍ਹੀ ਜਿਹੀ ਲੈਸ ਵਧਾਵੀਂ ਅੱਗੇ ਨੂੰ ਕਰਕੇ ਲਗਾਵਾਂਗੇ, ਫਿਰ ਆਪਾਂ ਇੱਥੇ ਲਗਾ ਲਾਂਗੇ ਸਿਲਾਈ। ਠੀਕ ਹੈ ਜੀ, ਇੱਦਾਂ ਸਿਲਾਈ ਲਗਾ ਲੈਣੀ ਹੈ ਆਪਾਂ ਤਰੀਜ਼ 'ਤੇ ਚਾਕਾਂ ਵਾਲੀ ਸਾਈਡ। ਆਹ ਸਾਡੀ ਇੱਕ ਤਰੀਜ਼ 'ਤੇ ਆਹ ਸਾਡੀ ਇੱਕ ਤਰੀਜ਼ 'ਤੇ ਲੈਸ ਲੱਗ ਗਈ ਹੈ। ਹੁਣ ਆਪਾਂ ਕੀ ਕਰਾਂਗੇ, ਜਿੱਥੇ ਆਪਾਂ ਕੋਈ ਘੇਰੇ ਦਾ ਫੋਲਡ ਬਣਾਇਆ ਵਾ ਉੱਥੇ ਵੀ ਮੈਂ ਮਾਰਕਿੰਗ ਕਰ ਲਈ ਹੋਈ ਹੈ। ਇਹਨੂੰ ਇੱਦਾਂ ਦੀ ਕਰਕੇ ਲੈਸ ਨੂੰ ਇੱਥੋਂ ਕੱਟਣਾ ਨਹੀਂ ਹੈ, ਲੈਸ ਨੂੰ ਇੱਦਾਂ ਦੀ ਘੁਮਾ ਦੇਣਾ ਵਾ ਅਤੇ ਸਿਲਾਈ ਲਗਾ ਲਾਂਗੇ, ਠੀਕ ਹੈ ਜੀ। ਬਿਨਾਂ ਕਟਿੰਗ 'ਤੇ ਆਪਾਂ ਇਹ ਵਾਲੀ ਲੈਸ ਲਗਾਉਣ ਲੱਗੇ ਹਾਂ, ਇਹਦੇ ਵਿੱਚ ਕੋਈ ਜੋੜ ਨਹੀਂ ਹੋਊਗਾ। ਅਤੇ ਜੇ ਤੁਸੀਂ ਮੇਰੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰਿਓ ਅਤੇ ਵੀਡੀਓ ਜੇ ਚੰਗੀ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਕਰਿਓ। ਇਸੇ ਤਰ੍ਹਾਂ ਹੀ ਆਪਾਂ ਘੇਰੇ 'ਤੇ ਲੈਸ ਲਗਾ ਲਾਂਗੇ। ਇੱਥੋਂ ਵੀ ਆਪਾਂ ਇੱਦਾਂ ਹੀ ਕਰਾਂਗੇ, ਲੈਸ ਨੂੰ ਇੱਦਾਂ ਦੀ ਘੁਮਾ ਦਾਂਗੇ।
ਇਹ ਸਾਡਾ ਦੂਜੇ chaak ਵੱਲ ਆ ਗਏ ਆਪਾਂ, ਠੀਕ ਹੈ ਜੀ। ਇੱਕ chaak ਤੇ ਤੇ ਘੇਰੇ ਤੇ ਆਪਾਂ ਲਾ ਦਿੱਤੀ ਹੈ। ਹੁਣ ਤੀਜਾ chaak ਆਪਾਂ ਦੂਜੇ chaak ਤੇ ਵੀ ਆਪਾਂ ਇੱਦਾਂ ਹੀ lace ਲਗਾ ਲਾਂਗੇ। ਇੱਥੇ ਵੀ ਨਿਸ਼ਾਨ ਲਗਾਇਆ ਹੋਇਆ ਵਾ। ਜੇ ਤੁਹਾਨੂੰ ਵੀਡੀਓ ਚੰਗੀ ਲੱਗ ਰਹੀ ਹੈ ਤੇ ਪਲੀਜ਼ ਲਾਈਕ ਕਰਿਓ, ਤੇ ਜੇ ਤੁਸੀਂ ਪਹਿਲੀ ਵਾਰ ਆਏ ਹੋ ਚੈਨਲ ਦੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ, ਜਿਹਦੇ ਨਾਲ ਤੁਹਾਨੂੰ ਮੇਰੀ ਹਰ ਇੱਕ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇਗਾ। ਇਹ ਸਾਡਾ ਆ ਗਿਆ chaak, ਠੀਕ ਹੈ ਜੀ। ਇੱਥੋਂ ਦੀ ਆਪਾਂ ਕੀ ਕਰਨਾ ਵਾ, ਥੋੜ੍ਹੀ ਜਿਹੀ ਵਧਾ ਕੇ ਕਟਿੰਗ ਕਰ ਲੈਣੀ ਆ। ਠੀਕ ਹੈ ਜੀ। lace ਲੱਗ ਜਾਣ ਤੋਂ ਬਾਅਦ ਫਿਰ ਆਪਾਂ ਕੀ ਕਰਾਂਗੇ, ਪਹਿਲੇ ਤਾਂ ਆਪਾਂ ਆਵਾਂਗੇ ਤਰੀਜ ਵੱਲ, chaak ਵੱਲ ਨੂੰ ਆਵਾਂਗੇ, chaak ਵੱਲ ਦੀ ਸਾਈਡ ਨੂੰ ਆਵਾਂਗੇ। ਇਹਨੂੰ ਕੀ ਕਰਨਾ, ਜਿੱਦਾਂ ਆਪਾਂ ਤਰੀਜ ਫੋਲਡ ਕਰੀਦੀ ਹੈ ਨਾ, ਇੱਦਾਂ ਕਰਕੇ ਕੱਪੜੇ ਨੂੰ ਫੋਲਡ ਕਰਕੇ ਤੇ ਇਹਦੇ 'ਤੇ ਰੱਖ ਕੇ ਇੱਦਾਂ ਇਹਦੇ ਉੱਪਰ ਸਿਲਾਈ ਲਗਾ ਲਾਂਗੇ, ਠੀਕ ਹੈ ਜੀ। ਹਾਂਜੀ, ਇੱਦਾਂ ਕਰਕੇ ਇਹਦੇ 'ਤੇ ਫਿਰ ਆਪਾਂ ਸਿਲਾਈ ਲਗਾ ਲਾਂਗੇ। ਜੇ ਵੀਡੀਓ ਪਲੀਜ਼ ਚੰਗੀ ਲੱਗ ਰਹੀ ਹੈ, ਕੁਛ ਸਿੱਖਣ ਨੂੰ ਮਿਲ ਰਿਹਾ ਹੈ, ਤੇ ਪਲੀਜ਼ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਿਓ। ਠੀਕ ਹੈ ਜੀ। ਇਹ ਸਾਡੇ ਲੱਗ ਗਿਆ, ਇੱਕ chaak ਲੱਗ ਗਿਆ, ਠੀਕ ਹੈ। ਹੁਣ ਆਪਾਂ ਘੇਰੇ ਨੂੰ ਫੋਲਡ ਨਹੀਂ ਕਰਨਾ ਪਹਿਲੇ, ਹੁਣ ਆਪਾਂ ਦੂਸਰੀ ਸਾਈਡ ਇਹਦੀ ਫੋਲਡ ਕਰਨੀ ਹੈ। ਇਹ ਵਾਲਾ chaak ਫੋਲਡ ਕਰ ਲਾਂਗੇ, ਜਿੱਦਾਂ ਇਹ ਵਾਲਾ ਕੀਤਾ ਵਾ ਨਾ, ਹੁਣ ਇਹ ਵਾਲਾ ਫੋਲਡ ਕਰ ਲਾਂਗੇ। ਇਹਨੂੰ ਵੀ ਇੱਦਾਂ ਕਰਕੇ ਫੋਲਡ ਕਰਕੇ ਆਹੋ ਇਹਦੇ ਉੱਪਰ ਰੱਖ ਲਾਂਗੇ ਤੇ ਸਿਲਾਈ ਕਰ ਲਾਂਗੇ। ਬਿਲਕੁਲ ਹੀ ਆਸਾਨ ਤਰੀਕੇ ਨਾਲ ਦੱਸ ਰਹੀ ਹਾਂ ਮੈਂ।
ਠੀਕ ਹੈ ਜੀ। ਹੁਣ ਆਪਾਂ ਇਹਦੇ 'ਤੇ ਸਾਈਡ ਸਾਈਡ 'ਤੇ ਸਿਲਾਈ ਲਗਾਵਾਂਗੇ, ਬਿਲਕੁਲ ਹੀ ਕੰਧੇ ਕੰਧੇ 'ਤੇ। ਠੀਕ ਹੈ ਜੀ। ਸਿਲਾਈ ਉੱਥੇ ਲਗਾਉਣੀ ਜਿੱਥੇ ਸਾਡੀ ਪਹਿਲੀ ਸਿਲਾਈ ਲੱਗੀ ਹੋਈ ਹੈ lace 'ਤੇ। ਠੀਕ ਹੈ ਜੀ। ਇਹ ਸਾਡੇ ਦੂਜੇ chaak 'ਤੇ ਵੀ ਲੱਗ ਗਈ ਹੈ। ਠੀਕ ਹੈ ਜੀ। ਹੁਣ ਆਪਾਂ ਘੇਰੇ ਵੱਲ ਨੂੰ ਆ ਜਾਈਏ। ਹਾਂਜੀ, ਹੁਣ ਇੱਦਾਂ ਫਿਰ ਆਪਾਂ ਆ ਗਏ ਘੇਰੇ ਵੱਲ ਨੂੰ ਆ ਗਏ। ਘੇਰੇ ਨੂੰ ਵੀ ਆਪਾਂ ਇੱਦਾਂ ਹੀ ਫੋਲਡ ਕਰ ਲਾਂਗੇ। ਇੱਥੇ ਆਪਾਂ ਸਿਲਾਈ ਲਗਾ ਦਾਂਗੇ। ਠੀਕ ਹੈ ਜੀ। ਹੁਣ ਦੇਖੋ, ਜਦੋਂ ਆਪਾਂ ਇਹਨੂੰ ਫੋਲਡ ਕਰਨਾ ਵਾ ਇੱਦਾਂ chaak ਨੂੰ, ਇੱਦਾਂ ਹੋ ਜਾਏਗੀ ਜੀ ਤਰੀਜ। ਫਿਰ ਆਪਾਂ ਕੀ ਕਰਨਾ ਵਾ, ਇਹਨੂੰ ਇੱਦਾਂ ਕਰਕੇ ਤਰਪਾਈ ਕਰ ਦੇਣੀ। ਠੀਕ ਹੈ ਜੀ। ਮੈਂ ਤੁਹਾਨੂੰ ਇੱਕ ਵਾਰ ਫਿਰ ਦੱਸ ਦਿੰਦੀ ਹਾਂ। ਠੀਕ ਹੈ। ਪਹਿਲੇ ਤੁਸੀਂ ਤਰੀਜ ਵਾਲਾ ਇਹ ਵਾਲਾ ਕੱਪੜੇ ਨੂੰ ਫੋਲਡ ਕਰਨਾ ਇੱਦਾਂ ਕਰਕੇ। ਠੀਕ ਹੈ। ਫਿਰ ਤੁਸੀਂ ਘੇਰੇ ਨੂੰ ਕਰ ਲੈਣਾ ਵਾ ਇੱਦਾਂ ਕਰਕੇ ਫੋਲਡ, ਅਤੇ ਇੱਥੇ ਤੁਸੀਂ ਤਰਪਾਈ ਕਰ ਦੇਣੀ ਹੈ। ਇਹਦੀ ਫਿਨਿਸ਼ਿੰਗ ਕੁਛ ਇੱਦਾਂ ਦੀ ਆਏਗੀ। ਦੇਖੋ ਜੀ, ਕਿੰਨੀ ਸੋਹਣੀ ਲੱਗ ਰਹੀ ਹੈ। ਠੀਕ ਹੈ ਜੀ। ਅਤੇ ਅਗਰ ਵੀਡੀਓ ਤੁਹਾਨੂੰ ਚੰਗੀ ਲੱਗੀ ਹੈ ਤਾਂ ਵੀਡੀਓ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਆਹ ਸਾਡੀ ਫਾਈਨਲ ਲੁੱਕ ਹੈ। ਠੀਕ ਹੈ ਜੀ।